ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਵੀਰੇ ਸੂਈ ਸਵਾਈ ਵੈੜ ਆ, ਦੂਜਾ ਸੂਆ, ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ, ਪਿੰਡ ਕੋਠਾ ਗੁਰੂ ਕਾ। ਆ ਜਾ ਬਾਈ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਹਾਂਜੀ, ਠੀਕ ਠਾਕ ਬਾਈ।
ਤੇ ਵੀਰੇ ਆਪਾਂ ਤੁਹਾਡੀ 3-4 ਦਿਨ ਹੋ ਗਏ ਇੱਕ ਵੀਡੀਓ ਪਾਈ ਸੀ ਵੈੜ ਦੀ, ਵਿਕ ਗਈ ਸੀ, ਬਹੁਤ ਫੋਨ ਆਏ।
ਹਾਂਜੀ ਹਾਂਜੀ, ਵੇਗੀ ਵੇਗੀ। ਹਾਂ, ਬਹੁਤ ਫੋਨ ਹਜੇ ਵੀ ਆਈ ਜਾਂਦੇ ਜੀ।
ਜਿਹੜਾ ਮੈਨੂੰ ਕੋਈ ਖਰਚਾ ਪਾਣੀ ਦਿੱਤਾ, ਕੋਈ ਤੁਹਾਡਾ ਕੋਈ ਖਰਾਬ ਤਾਂ ਨਹੀਂ ਗਿਆ?
ਨਾ ਨਾ ਜੀ, ਬਹੁਤ ਵਧੀਆ ਵਧੀਆ ਵਿਕੀ ਵਧੀਆ।
ਠੀਕ ਆ ਵੀਰੇ।
ਹਾਂਜੀ, ਪਿੰਡ ਕੋਠਾ ਗੁਰੂ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਸਾਨੂੰ ਭਾਈ ਭਗਤਾ ਵਾ।
ਤੇ ਪਿੰਡ ਬੋਲੋ ਵੀਰੇ। ਠੀਕ ਆ ਜੀ। ਹਾਂਜੀ, ਠੀਕ ਆ ਬਾਈ। ਨੇੜੇ ਭਾਈ ਭਗਤਾ।
ਨੰਬਰ 8284972003।
ਇੱਕ ਵਾਰੀ ਫਿਰ ਬੋਲ ਦਿਓ।
ਪਿੰਡ ਕੋਠਾ ਗੁਰੂ, ਨੇੜੇ ਭਾਈ ਭਗਤਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਨੰਬਰ 8284972003।
ਹਾਂਜੀ ਹਾਂਜੀ, ਠੀਕ ਆ ਬਾਈ। ਠੀਕ ਆ ਵੀਰੇ। ਤੇ ਨੇੜੇ ਆਪਣੇ ਭਗਤ ਆ ਗਿਆ।
ਨੇੜੇ ਭਾਈ ਭਗਤਾ।
ਅੱਜ ਵੀਰੇ ਆਪਾਂ ਦੂਜਾ ਸੂਆ ਵੈੜ ਲੈ ਕੇ ਆਏ।
ਹਾਂ, ਦੂਜਾ ਸੂਆ ਵੈੜ।
ਕਦੋਂ ਸੂਈ ਹੈਗੀ?
ਇਹ ਕੱਲ ਸੂਏ ਜੀ।
ਕੱਲ ਸੂਈ ਆ।
ਹਾਂਜੀ, ਬੌਲਾ ਹੈਗਾ ਜੀ ਇਹ ਥੱਲੇ ਹੁਣ 13-14 ਲੀਟਰ ਤਿਆਰ, ਜੇਰ ਪ੍ਰੋਪਰ ਵੀਡੀਓ ਹੈਗੀ ਜੀ।
ਤੇ ਬੌਲਾ ਬੂਲਾ ਕਿੰਨਾ ਕੱਢਿਆ? ਜੇਰ ਪ੍ਰੋਪਰ ਪੈ ਗਈ ਸੀ? ਠੀਕ ਆ, ਉਹ ਅਗਲੇ ਨੂੰ ਦਿਖਾ ਦੇ ਜਿਹੜਾ ਉਸ ਪੁੱਛੂਗਾ।
ਹਾਂ ਹਾਂ, ਦਿਖਾ ਦੇ।
ਤੇ ਹਾਈਐਸਟ ਦੁੱਧ ਕਿੰਨਾ ਕੱਢ ਦੂਗੀ ਇਹ?
ਦੁੱਧ ਕੱਢ ਦੂ ਜੀ 18 ਲੀਟਰ ਦਾ ਪੱਕਾ ਹੀ ਦੇਊਗੀ ਜੀ।
ਨਹੀਂ ਵਧੀਆ ਗੱਲ ਕਰੀ ਆ ਤੂੰ, ਦੇ ਦੂ ਇਹਨਾਂ।
ਹਾਂਜੀ, 13-14 ਦਾ ਹੁਣ ਹੀ ਹੈਗਾ ਜੀ।
ਠੀਕ ਆ ਜੀ।
ਹਾਂਜੀ
ਤੇ ਆਹ ਦੇਖੋ ਵੀਰੇ, ਮੈਂ ਤੁਹਾਨੂੰ ਫੇਸ ਕੁਆਲਿਟੀ ਦੀ ਕਰਾਉਣਾ ਚੈੱਕ, ਪੂਰੀ ਇੱਕ ਨੰਬਰ। ਮਗਰ ਬੱਚਾ ਆ ਗਿਆ ਨਾ ਬਾਈ?
ਹਾਂ, ਮਗਰ ਬੱਚਾ ਜੀ।
ਆ ਮਾੜਾ ਜਿਹਾ ਇਹਨੂੰ ਕਰੀਏ ਇੱਧਰ ਨਾੜੂਆ ਦਿਖਾ ਦਈਏ। ਦੇਖੋ ਗਿੱਲਾ ਨਾੜੂਆ ਨਾਲ ਆ ਜਮਾ।
ਕੱਲ ਹੀ ਸੂਈ
ਤੇ ਥਣ ਦੀ ਦੇਖ ਲਓ ਬਨਾਵਟ, ਤੇ ਮੂਹਰੋਂ ਫੁੱਟ ਨੂੰ ਹਵਾਨਾ ਪਿਆ, ਤੇ ਮਗਰੋਂ ਵੀ ਚੰਗੀ ਹੈਗੀ।
ਹਾਂ, ਦਿਖਾ ਦੇ।
ਆਹ ਦੇਖੋ ਜੀ, ਸੂਰ ਨੂੰ ਟੱਚ ਕਰਦਾ ਲੇਵਾ।
ਹਾਂ, ਇਧਰਲੇ ਪਾਸੇ ਦਿਖਾ ਦੇ, ਇਧਰਲਾ ਪਾਸਾ ਦਿਖਾ ਦੇ, ਇਧਰਲੇ ਪਾਸੇ।
ਖੋਲਿਓ ਵੀਰੇ, ਤੋਰਿਓ ਮਾੜੀ ਜੀ, ਕਰਿਓ ਇੱਧਰ ਨੂੰ ਮਾੜੀ। ਆਹ ਦੇਖੋ ਜੀ, ਦੇਖੋ ਫੁੱਟਾਂ ਨੂੰ ਹਵਾਨਾ ਪਿਆ ਮੂਹਰ ਨੂੰ।
ਹਾਂ, ਠੰਡੀ ਠੰਡੀ ਸੀਲ ਆ ਜੀ, ਕੋਈ ਐ ਨਹੀਂ ਨੂੰ ਵਾਧਾ ਵੱਟਾ ਤਾਂ ਪੁੱਠੇ ਪਾਸੇ ਬਹਿ ਜਾਓ, ਸਿੱਧੇ ਪਾਸੇ ਬਹਿ ਜਾਓ।
ਠੀਕ ਹੈ ਜੀ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਕਰ ਲਓ ਚੈੱਕ, ਪੂਰੀ ਚੰਗੀ।
ਹਾਂਜੀ, ਖੋਲ ਕੇ ਐ
ਖੋਲੀ ਵੀਰੇ ਨੂੰ ਤੋੜ ਕੇ ਦਿਖਾ ਦਈਏ। ਲੰਮੀ ਤੋਰ ਲਈ ਪਾਉਂਦੀ, ਉਧਰ ਨੂੰ ਲੈ ਚੱਲੀ, ਕੋਈ ਰਹਿ ਨਾ ਜਾਵੇ ਗੱਲ।
ਬਾਹਰ ਚੌਂਕ ਤੇ ਨੱਚਾ ਇੱਕ ਮੈਂ ਚੱਲ
ਆਹ ਦੇਖੋ ਜੀ,
ਹੌਲੀ ਹੌਲੀ
ਲੰਮਾਈ ਲਮੂਈ ਪੂਰੀ ਆ ਤੇ ਪੂਰੀ ਹੋਈ ਚੰਗੀ ਆ। ਕਰੋ ਜੀ ਚੈੱਕ। ਦੁੱਧ ਵਾਕਈ ਬਾਈ ਨੇ ਜਿੰਨਾ ਕਿਹਾ ਦੇ ਦੇਣਾਗਾ, ਕੋਈ ਕਹਿਣ ਦੀ ਗੱਲ ਨਹੀਂ ਹੈਗੀ।
ਹੋ ਸਕਦਾ 20 ਦੇ ਦੇ।
ਠੀਕ ਆ ਵੀਰੇ, ਘੱਟ ਹੀ ਦੱਸਿਆ ਹੋਵੇ ਵਧੀਆ ਰਹਿੰਦਾ ਗਾ,
ਹਾਂ, ਆਪਾਂ ਘੱਟ ਹੀ ਦੱਸਿਆ, 20 ਵੀ ਦੇ ਸਕਦੀ ਹੈ।
ਬਸ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ।
ਇੱਧਰ
ਆਹ ਦੇਖੋ ਜੀ, ਪੂਰੀ ਇੱਕ ਨੰਬਰ। ਇੱਧਰ ਮਾੜਾ ਜਿਹਾ ਗੱਡੀ ਕੰਨੀ ਨੂੰ ਹੋਰ ਲੈ ਚੱਲ ਵੀਰੇ,
ਗੱਡੀ ਨੇ ਹੋਰ ਤੋਰ ਦੇ,
ਕੋਈ ਘਾਟ ਨਾ ਰਹਿ ਜੇ, ਕਿਉਂਕਿ ਦੂਰੋਂ ਕਿਸੇ ਨੇ ਆਉਣਾ ਹੁੰਦਾ। ਚੱਲ ਲੈ ਚੱਲ ਲੈ ਚੱਲ, ਬਸ ਬੰਦ।
ਗੇੜਾ ਹੋਰ ਕਢਾ ਬੰਦ।
ਆਹ ਕਰੋ ਜੀ ਚੈੱਕ, ਪਿੰਡ ਕੋਠਾ ਗੁਰੂ ਕਾ ਤੇ ਜ਼ਿਲ੍ਹਾ ਬਠਿੰਡਾ।
ਹਾਂਜੀ,
ਕਰ ਲਓ ਚੈੱਕ, ਥਣ ਲੇਵਾ ਪਿੱਛੇ ਤੋਂ ਫੇਰ ਦੇਖ ਲਓ ਸਮਾਰ ਕੇ। ਤੇ ਵੀਰੇ ਮੁੱਲ ਇਹਦਾ
ਮੁੱਲ ਜੀ ਇਹਦਾ 65,000 ਰੁਪਏ, ਮਾਨ ਤਾਂ ਥੋੜਾ ਘਣਾ ਕਰ ਦਾਂਗੇ, ਜਾਇਜ਼ ਹੀ ਰੱਖਿਆ ਜੀ ਬੋਲਦਾ ਜੀ, ਆਪਾਂ ਵੱਧ ਕੀਤਾ ਨਹੀਂ, ਆਪਾਂ ਵੇਚਣ ਵਾਲਾ ਕੰਮ ਹੀ ਰੱਖਿਆ ਜੀ।
ਮਾਨਦਾਨ ਹੋ ਜੂ ਵਿੱਚੋਂ? ਠੀਕ ਆ, ਮੁੱਲ ਤਾਂ ਜਮਾਂ ਜਾਇਜ਼ ਹੀ ਰੱਖਿਆ। ਠੀਕ ਆ ਜੀ। ਤੇ ਥਣਾ ਥੁਣਾ ਦੀ ਓਕੇ ਆ ਜਮਾਂ?
ਹਾਂਜੀ, ਥੋੜਾ ਥੋੜਾ ਜੀ ਓਕੇ ਆ, ਠੰਡੀ ਸੀਲ ਆ, ਕੋਈ ਵਾਧਾ ਵੱਟਾ ਨਹੀਂ, ਕਿਵੇਂ ਮਰਜ਼ੀ।
ਠੀਕ ਆ। ਆ ਮਾੜੀ ਮਗਰਲੇ ਚ ਧਾਰ ਜੀ ਮਾਰ ਕੇ ਦਿਖਾ ਦਿਓ ਇੱਕ, ਇਹ ਚ ਮਾੜੀ ਧਾਰ ਜੀ ਮਾਰ ਕੇ ਦਿਖਾ ਦਿਓ ਮਗਰਲੇ ਚ, ਪਤਾ ਜਿਹਾ ਲੱਗ ਜਾਂਦਾ।
ਹਾਂਜੀ, ਲੈ ਮਾਰ ਦਿੰਦੇ।
ਆ ਦੇਖੋ ਜੀ, ਬੌਲਾ ਹੀ ਆ,
ਬੋਲਾ ਹੀ ਆ ਇੱਥੇ।
ਚੱਲ ਬਸ ਵੀਰੇ।
ਬਸ ਠੀਕ।
ਆ ਦੇਖੋ ਜੀ, ਬੌਲਾ ਹੀ ਆ, ਦੇਖ ਲਓ ਹਜੇ।
ਹਾਂਜੀ ਠੀਕ। ਹਾਂਜੀ।
ਤੇ ਜਾਣੀ ਦੁੱਧ ਕੱਢ ਦੂਗੀ 20 ਕਿਲੋ।
ਹਾਂ, 20 ਕੁ ਪੱਕਾ ਹੀ ਕੱਢੂਗੀ, ਆਪਾਂ ਤਾਂ 18 ਹੀ ਕਹਿੰਦੇ ਆ, ਬੋਲਾ ਵੀ ਆਖਿਆ ਆਪਾਂ।
ਠੀਕ ਹੈ, ਹਾਂ ਠੀਕ ਹੈ, ਨਹੀਂ ਵੀ ਠੀਕ ਆ।
ਹਾਂਜੀ।
ਤੇ ਕਰ ਲਓ ਚੈੱਕ ਸਮਾਰ ਕੇ। ਤੇ ਵੀਰੇ ਨੰਬਰ ਫੇਰ ਬੋਲ ਦੀ।
8284972063।
ਪਿੰਡ ਕੋਠਾ ਗੁਰੂ ਕਾ, ਨੇੜੇ ਭਗਤਾ ਭਾਈ।
ਪਿੰਡ ਕੋਠਾ ਨੇੜੇ ਭਾਈ ਭਗਤ ਆ ਜੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।